12 ਨੰਬਰ ਟਾਇਰ ਦੇ ਵਿੱਚ ਆ।
ਅੱਛਾ।
ਫਰੰਟ 12, ਜਿਵੇਂ ਦੂਸਰਿਆਂ ਦਾ 10 ਆਉਂਦਾਗਾ।
ਓਕੇ।
48 60 72 ਦਾ ਕੰਟਰੋਲਰ ਲੱਗਿਆ ਹੋਇਆ ਇਹਦੇ 'ਚ।
ਠੀਕ ਹੈ।
ਚਾਰ ਬੈਟਰੀਆਂ, ਪੰਜ ਬੈਟਰੀਆਂ, ਛੇ ਬੈਟਰੀਆਂ ਵੀ ਆਪਾਂ ਇਹਦੇ 'ਚ ਰੱਖ ਸਕਦੇ ਹਾਂ।
ਠੀਕ ਹੈ।
ਕਸਟਮਰ ਸਾਡੇ ਕੋਲੇ ਆਉਂਦੇ ਆ, ਆ ਕੇ ਕਹਿੰਦੇ ਆ ਵੀ ਯਾਰ ਲੱਖ ਰੁਪਏ ਦੀਆਂ ਚਾਰ ਦੇਈ ਜਾਂਦੇ ਆ ਬਾਈ।
ਹਾਂਜੀ।
ਆਹ ਐਡ ਆ, ਜੇ ਬੰਦੇ ਦਾ ਨੰਬਰ ਲਾਉਣੇ ਆ, ਫੋਨ ਚੱਕਦਾ ਨਹੀਂ।
ਹੂੰ।
ਜੇ ਕਿਸੇ ਨਾਲ ਗੱਲ ਹੁੰਦੀ ਆ ਤਾਂ ਕਹਿ ਦਿੰਦੇ ਆ ਬਿਨਾਂ ਬੈਟਰੀ ਤੋਂ ਆ।
ਠੀਕ ਹੈ।
ਇਹ ਸਕੂਟਰੀ ਆਪਾਂ ਵਿਦ ਗਾਰੰਟੀ ਦੇਵਾਂਗੇ।
ਠੀਕ ਹੈ।
ਤੇ ਸਾਰਾ ਇਹਦਾ ਸਪੇਅਰ ਪਾਰਟ ਅਵੇਲੇਬਲ ਹੁੰਦਾ।
ਹਾਂਜੀ।
ਜੇਕਰ ਕਿਸੇ ਵੀ ਵੀਰ ਭਰਾ ਨੇ ਹੋਰ ਵੀ ਕਿਤੋਂ ਲਈ ਹੋਈ ਆ ਨਾ, ਜਿਵੇਂ ਏਜੰਸੀ ਬੰਦ ਕਰ ਦਿੰਦੇ ਆ ਜਾਂ ਹੋਰ, ਆਪਾਂ ਨੂੰ ਇਸ ਲਾਈਨ ਦੇ ਵਿੱਚ 4 ਸਾਲ ਹੋ ਗਏ ਜੀ।
ਠੀਕ ਹੈ। ਓਕੇ।
ਆਪਣੀ ਇਸੇ ਨਾਮ ਤੇ ਫਰਮ ਰਜਿਸਟਰਡ ਆ, ਬੈਸਟ ਡੀਲ ਮੋਟਰ ਦੇ ਨਾਂ ਤੇ। ਪਹਿਲਾਂ ਗੋਲ ਲਾਈਟ ਦੇ ਵਿੱਚ ਆਉਂਦਾ ਸੀਗਾ ਜੀ।
ਹਾਂਜੀ।
ਉਹਦੀ ਥੋੜੀ ਜੀ ਜਿਵੇਂ ਲਾਈਟ ਘੱਟ ਹੁੰਦੀ ਹੈ, ਇਹਦੀ ਲਾਈਟ ਵਗੈਰਾ DRL ਦੇਤੀ ਜੀ।
ਅੱਛਾ।
ਠੀਕ ਹੈ ਜੀ, ਇਹਨੂੰ ਹੈਵੀ ਚ ਕਰਤਾ।
ਓਕੇ।
ਇਹ ਹਾਈ ਸਪੀਡ ਦੇ ਵਿੱਚ ਆ ਜਾਂਦਾ। ਇਹਦੀ ਐ ਮੰਨ ਕੇ ਚਲੋ 65 ਦੀ ਸਪੀਡ ਹੈ ਜੀ।
ਇਹਦੀ 65 ਦੀ ਸਪੀਡ ਹੈ।
ਹਾਂਜੀ, ਇਹਦਾ 2.5 ਕੁਇੰਟਲ ਤੱਕ ਕਪੈਸਿਟੀ ਆ weight ਖਿੱਚਣ ਦੀ ਜੀ।
ਹੂੰ। ਇਹਦੀ 2.5 ਕੁਇੰਟਲ ਹੋ ਗਈ।
ਹਾਂਜੀ, ਵੈਸੇ ਤਾਂ ਜਿੰਨਾ ਮਰਜ਼ੀ ਧਰ ਲਓ ਚੱਲ ਜਾਣਾ, ਪਰ।